ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੰਗਤ ਜੀ, ਆਪਾਂ ਜੋ ਵੀ ਸਾਖੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਹਾਂ, ਭਾਵੇਂ ਆਪਾਂ ਗੁਰੂ ਸਾਹਿਬਾਨਾਂ ਦੇ ਜੀਵਨ ਦੇ ਵਿੱਚੋਂ ਕੁਝ ਸਾਖੀਆਂ ਸਾਂਝੀਆਂ ਕਰਦੇ ਹਾਂ ਜਾਂ ਫਿਰ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਕੁਝ ਸਾਖੀਆਂ ਜਾਂ ਉਹਨਾਂ ਦੇ ਬਚਨ ਸਾਂਝੇ ਕਰਦੇ ਹਾਂ, ਤਾਂ ਪਿੱਛੇ ਮਕਸਦ ਇਹ ਹੁੰਦਾ ਹੈ ਕਿ ਆਪਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨਾਮ ਦੇ ਨਾਲ, ਬਾਣੀ ਦੇ ਨਾਲ ਜੁੜ ਸਕੀਏ, ਸਾਡੀ ਜ਼ਿੰਦਗੀ ਨੂੰ ਇੱਕ ਸਹੀ ਰਾਹ ਮਿਲ ਜਾਵੇ। ਅੱਜ ਦੀ ਵੀਡੀਓ ਦੇ ਵਿੱਚ ਵੀ ਆਪਾਂ ਆਪ ਜੀ ਦੇ ਨਾਲ ਮਹਾਂਪੁਰਖਾਂ ਦੇ ਪਾਸੋਂ ਸੁਣੀ ਹੋਈ ਮਹਾਂਪੁਰਖਾਂ ਦੀ ਹੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਸਾਖੀ ਨੂੰ ਸੁਣ ਕੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਅੱਜ ਦੀ ਸਾਖੀ ਸੁਣ ਕੇ ਸਾਨੂੰ ਦੁਨਿਆਵੀ ਤਰੱਕੀ ਕਰਨ ਦਾ ਰਾਹ ਵੀ ਮਿਲ ਜਾਵੇਗਾ ਅਤੇ ਅਧਿਆਤਮਿਕ ਤੌਰ ਤੇ ਤਰੱਕੀ ਕਰਨ ਦਾ ਰਾਹ ਵੀ ਮਿਲੇਗਾ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਇਹ ਵੀਡੀਓ ਨੂੰ, ਇਹ ਸਾਖੀ ਨੂੰ ਪੂਰਾ ਜ਼ਰੂਰ ਸੁਣਿਓ ਜੀ, ਅਤੇ ਇਹ ਸਾਖੀ ਨੂੰ ਸਿਰਫ ਸਟੋਰੀ ਸਮਝ ਕੇ ਨਹੀਂ ਸੁਣਨਾ, ਇਹ ਸਾਖੀ ਤੋਂ ਸਿੱਖਿਆ ਲੈਣੀ ਆ ਅਤੇ ਨਾਲ ਨਾਲ ਆਪਣੀ ਵੀ ਜਾਂਚ ਪੜਤਾਲ ਕਰਨੀ ਆ ਕਿ ਅਸੀਂ ਕਿੱਥੇ ਜੇ ਖੜੇ ਆ। ਤਾਂ ਅੱਜ ਦੀ ਸਾਖੀ ਦੇ ਵਿੱਚ ਮਹਾਂਪੁਰਖਾਂ ਦੇ ਦੱਸੇ ਹੋਏ ਇੱਕ ਇੱਕ ਬਚਨ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਹੈ, ਕਿਉਂਕਿ ਬਚਨ ਸੁਣਾਂਗੇ, ਬਚਨ ਮੰਨਾਂਗੇ ਤਾਂ ਹੀ ਭਲਾ ਹੋਵੇਗਾ। ਅੱਜ ਦੀ ਵੀਡੀਓ ਦੇ ਵਿੱਚ ਜਿਸ ਸੇਵਕ ਦੀ ਆਪਾਂ ਗੱਲ ਕੀਤੀ ਹੈ ਨਾ, ਜਿਸ ਗਰੀਬ ਦੀ ਗਰੀਬੀ ਕੱਟੀ ਗਈ, ਗਰੀਬ ਤੋਂ ਇੱਕ ਵੱਡਾ ਸ਼ਾਹੂਕਾਰ ਬਣ ਗਿਆ, ਉਹ ਸ਼ਾਹੂਕਾਰ ਏਦਾਂ ਹੀ ਨਹੀਂ ਬਣਿਆ, ਮਹਾਂਪੁਰਖਾਂ ਦੇ ਦੱਸੇ ਹੋਏ ਨੇਮ ਨੂੰ ਨਿਭਾ ਕੇ ਬਣਿਆ, ਮਹਾਂਪੁਰਖਾਂ ਦੇ ਦੱਸੇ ਹੋਏ ਬਚਨਾਂ ਨੂੰ ਕਮਾ ਕੇ ਸ਼ਾਹੂਕਾਰ ਬਣਿਆ। ਤਾਂ ਜੇਕਰ ਆਪਾਂ ਵੀ ਆਪਣੀ ਜ਼ਿੰਦਗੀ ਦੀ ਮੁਹਤਾਜੀ, ਆਪਣੀ ਜ਼ਿੰਦਗੀ ਦੀ ਗਰੀਬੀ ਜਾਂ ਦੁੱਖ ਰੋਗ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਵੀ ਫਿਰ ਆਪਣੇ ਗੁਰੂ ਸਾਹਿਬਾਨਾਂ ਦੇ ਬਚਨ, ਆਪਣੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬਚਨ ਮੰਨਣੇ ਪੈਣਗੇ। ਮਹਾਂਪੁਰਖ ਜੀ ਆਪਣੇ ਕੋਲੋਂ ਕੁਝ ਨਹੀਂ ਦੱਸਦੇ, ਗੁਰੂ ਸਾਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਹੀ ਸਾਡੇ ਤੱਕ ਪਹੁੰਚਾਉਂਦੇ ਨੇ। ਜਿਹੜੀ ਗੱਲ ਸਾਨੂੰ ਸਮਝ ਨਹੀਂ ਆਉਂਦੀ, ਉਹ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸੌਖਾ ਕਰਕੇ ਸਾਨੂੰ ਸਮਝਾ ਦਿੰਦੇ ਨੇ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਾਨੂੰ ਆਪਣੇ ਗੁਰੂ ਦੀ ਖੁਸ਼ੀ, ਗੁਰੂ ਦੀ ਕਿਰਪਾ ਹਾਸਲ ਕਰਨ ਦਾ ਰਾਹ ਦਿਖਾਉਂਦੇ ਨੇ। ਤਾਂ ਫਿਰ ਅੱਜ ਦੀ ਵੀਡੀਓ ਦੇ ਵਿੱਚ ਜੋ ਮਹਾਂਪੁਰਖਾਂ ਦੇ ਬਚਨ ਨੇ, ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਸਾਖੀ ਆਪਾਂ ਸੁਣਾਉਣ ਜਾ ਰਹੇ ਹਾਂ, ਇਹਨੂੰ ਬੜੇ ਧਿਆਨ ਦੇ ਨਾਲ ਸੁਣਨਾ, ਸਾਡਾ ਬਹੁਤ ਭਲਾ ਹੋਵੇਗਾ। ਇਹ ਸਾਖੀ ਆ ਕਮਾਈ ਵਾਲੇ ਸੰਤ ਮਹਾਂਪੁਰਖ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲਿਆਂ ਦੇ ਜੀਵਨ ਦੇ ਵਿੱਚੋਂ। ਕਹਿੰਦੇ ਬਾਬਾ ਜੀ ਦਾ ਇੱਕ ਬੜਾ ਹੀ ਪਿਆਰਾ ਸੇਵਕ ਹੋਇਆ, ਜੋ ਕਿ ਬਾਬਾ ਜੀ ਦੇ ਉੱਤੇ ਬੜੀ ਸ਼ਰਧਾ, ਬੜਾ ਸਤਿਕਾਰ ਰੱਖਦਾ ਸੀ। ਬਾਬਾ ਜੀ ਦੇ ਉੱਤੇ ਪੂਰਾ ਵਿਕਿਆ ਹੋਇਆ ਸੀ, ਬੜੀ ਸੇਵਾ ਕਰਨੀ।
ਕਿਉਂਕਿ ਦੇਖੋ ਜੀ, ਜਿਸ ਮਹਾਂਪੁਰਖ ਨੇ ਸਾਨੂੰ ਆਪਣੇ ਗੁਰੂ ਦੇ ਨਾਲ ਮਿਲਾਇਆ ਹੋਵੇ ਜਾਂ ਗੁਰੂ ਨੂੰ ਮਿਲਣ ਦਾ ਰਾਹ ਦੱਸਿਆ ਹੋਵੇ, ਤਾਂ ਉਹ ਸੰਤਾਂ ਮਹਾਂਪੁਰਖਾਂ ਦਾ ਸਤਿਕਾਰ ਕਰਨਾ ਤਾਂ ਬਣਦਾ ਹੀ ਹੈ। ਇਸੇ ਹੀ ਤਰ੍ਹਾਂ ਕਹਿੰਦੇ ਉਹ ਕਮਾਈ ਵਾਲੇ ਸੰਤ ਮਹਾਂਪੁਰਖਾਂ ਦਾ ਉਹ ਸੇਵਕ ਜਿਸ ਦਾ ਨਾਮ ਕਾਕਾ ਸਿੰਘ ਜੀ ਸਾਖੀ ਦੇ ਵਿੱਚ ਆਉਂਦਾ ਹੈ। ਕਹਿੰਦੇ ਉਹ ਕਾਕਾ ਸਿੰਘ ਜੀ ਵੀ ਬਾਬਾ ਜੀ ਦੀ ਬਹੁਤ ਇੱਜ਼ਤ ਕਰਦਾ, ਬੜਾ ਸਤਿਕਾਰ ਕਰਦਾ। ਮਹਾਂਪੁਰਖਾਂ ਦੇ ਕੋਲ ਆ ਕੇ ਉਹਨੇ ਬਹੁਤ ਸੇਵਾ ਕਰਨੀ। ਇੱਕ ਦਿਨ ਇਸੇ ਤਰ੍ਹਾਂ ਸੇਵਾ ਕਰ ਰਿਹਾ ਸੀ ਤਾਂ ਮਹਾਂਪੁਰਖ ਜੀ ਰੀਝ ਗਏ। ਮਹਾਂਪੁਰਖਾਂ ਨੇ ਕਾਕਾ ਸਿੰਘ ਨੂੰ ਆਵਾਜ਼ ਮਾਰੀ ਅਤੇ ਕਿਹਾ, ਕਾਕਾ ਸਿੰਘ, ਅਸੀਂ ਤੈਨੂੰ ਕੁਝ ਦੇਣਾ ਚਾਹੁੰਦੇ ਹਾਂ। ਕਹਿੰਦੇ ਹੁਣ ਜਦੋਂ ਮਹਾਂਪੁਰਖਾਂ ਨੇ ਖੁਦ ਆਵਾਜ਼ ਮਾਰ ਕੇ ਕਿਹਾ ਕਿ ਕਾਕਾ ਸਿੰਘ, ਅਸੀਂ ਤੈਨੂੰ ਕੁਝ ਦੇਣਾ ਚਾਹੁੰਦੇ ਹਾਂ, ਤਾਂ ਮੰਗਣ ਨੂੰ ਕਾਕਾ ਸਿੰਘ ਜੀ ਬਹੁਤ ਕੁਝ ਮੰਗ ਸਕਦੇ ਸੀ, ਪਰ ਕੁਝ ਨਹੀਂ ਮੰਗਿਆ। ਕਿਹਾ, ਬਾਬਾ ਜੀ ਤੁਹਾਡੀ ਦਇਆ ਚਾਹੀਦੀ ਆ, ਘਰ ਦੇ ਵਿੱਚ ਅੰਤਾਂ ਦੀ ਗਰੀਬੀ ਆ। ਮੰਗਣ ਨੂੰ ਇਹ ਵੀ ਮੰਗ ਸਕਦੇ ਸੀ ਕਿ ਬਾਬਾ ਜੀ ਗਰੀਬੀ ਕੱਟ ਦਿਓ, ਗਰੀਬੀ ਕਰਕੇ ਘਰ ਦੇ ਵਿੱਚ ਕਲੇਸ਼ ਵੀ ਬਹੁਤ ਜ਼ਿਆਦਾ ਰਹਿੰਦਾ ਸੀ। ਇਹ ਵੀ ਕਹਿ ਸਕਦੇ ਸੀ ਕਿ ਬਾਬਾ ਜੀ ਘਰ ਦਾ ਕਲੇਸ਼ ਦੂਰ ਹੋ ਜਾਵੇ। ਪਰ ਕਹਿੰਦੇ ਉਹ ਕਾਕਾ ਸਿੰਘ ਨੇ ਬਾਬਾ ਜੀ ਨੂੰ ਕਿਹਾ, ਬਾਬਾ ਜੀ ਤੁਹਾਡੀ ਦਇਆ ਚਾਹੀਦੀ ਆ। ਇੱਧਰ ਪਿੱਛੇ ਬੈਠੀ ਸੰਗਤ ਮਨ ਦੇ ਵਿੱਚ ਸੋਚ ਰਹੀ ਆ ਵੀ ਕਾਕਾ ਸਿੰਘ ਨੂੰ ਅੱਜ ਕਿੰਨਾ ਸੋਹਣਾ ਮੌਕਾ ਮਿਲਿਆ, ਕਿਉਂਕਿ ਇਹ ਮੌਕਾ ਤਾਂ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਮਿਲਦਾ ਏ। ਬਹੁਤੇ ਸਿੱਖ ਖੁਦ ਗੁਰੂ ਪਾਸ ਜਾ ਕੇ ਆਪਣੀਆਂ ਸਮੱਸਿਆਵਾਂ ਦੱਸਦੇ ਨੇ, ਸੰਤ ਮਹਾਂਪੁਰਖਾਂ ਦੇ ਕੋਲ ਜਾ ਕੇ ਸਮੱਸਿਆਵਾਂ ਦੱਸਦੇ ਨੇ ਅਤੇ ਆਪਣੀਆਂ ਸਮੱਸਿਆਵਾਂ ਦੇ ਹੱਲ ਮੰਗਦੇ ਨੇ। ਇਹ ਕਿਤੇ ਕਿਤੇ ਮੌਕਾ ਆਉਂਦਾ ਹੈ ਜਦੋਂ ਗੁਰੂ ਰੀਝਦਾ ਹੈ, ਜਦੋਂ ਕੋਈ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਰੀਝਦੇ ਨੇ, ਜਦੋਂ ਖੁਦ ਆਪਣੇ ਵੱਲੋਂ ਕਹਿੰਦੇ ਨੇ ਕਿ ਭਾਈ ਅਸੀਂ ਤੈਨੂੰ ਕੁਝ ਦੇਣਾ ਚਾਹੁੰਦੇ ਹਾਂ, ਦੱਸ ਕੀ ਚਾਹੀਦਾ ਹੈ। ਕਹਿੰਦੇ ਹੁਣ ਸੰਗਤ ਮਨ ਦੇ ਵਿੱਚ ਸੋਚ ਰਹੀ ਹੈ ਵੀ ਕਾਕਾ ਸਿੰਘ ਜੀ ਨੂੰ ਬੜਾ ਸੋਹਣਾ ਮੌਕਾ ਮਿਲਿਆ ਏ, ਕਾਕਾ ਸਿੰਘ ਆਪਣੇ ਘਰ ਦੀ ਗਰੀਬੀ ਕਟਾ ਲਵੇ, ਆਪਣੇ ਘਰ ਦੀ ਗਰੀਬੀ ਦੂਰ ਕਰਵਾ ਲਵੇ। ਕੋਈ ਮਨ ਵਿੱਚ ਸੋਚ ਰਿਹਾ ਵੀ ਇਹਦੇ ਘਰ ਦੇ ਵਿੱਚ ਕਲੇਸ਼ ਬੜਾ ਰਹਿੰਦਾ ਏ, ਅੱਜ ਇਹਦੇ ਕੋਲ ਬੜਾ ਸੋਹਣਾ ਮੌਕਾ ਮਿਲਿਆ ਏ। ਭਾਵ ਵੀ ਆਪਣੇ ਘਰ ਪਰਿਵਾਰ ਦੀਆਂ ਇਹਦੀਆਂ ਕਿੰਨੀਆਂ ਕਮੀਆਂ ਨੇ, ਸਾਰੀਆਂ ਅੱਜ ਦੂਰ ਹੋ ਸਕਦੀਆਂ ਨੇ, ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇਹਦੇ ਤੇ ਖੁਸ਼ ਨੇ। ਸਭ ਦਾ ਧਿਆਨ ਕਾਕਾ ਸਿੰਘ ਜੀ ਤੇ ਵੀ ਪਤਾ ਨਹੀਂ ਹੁਣ ਕਾਕਾ ਸਿੰਘ ਜੀ ਕੀ ਮੰਗਣਗੇ। ਕਹਿੰਦੇ ਕਾਕਾ ਸਿੰਘ ਨੇ ਕਿਹਾ, ਬਾਬਾ ਜੀ ਜੇਕਰ ਤੁਸੀਂ ਬਹੁਤੇ ਹੀ ਖੁਸ਼ ਹੋ, ਕੁਝ ਦੇਣਾ ਹੀ ਚਾਹੁੰਦੇ ਹੋ ਨਾ, ਤਾਂ ਫਿਰ ਮੈਨੂੰ ਨਾਮ ਦੀ ਦਾਤ ਦੇ ਦਿਓ, ਮੈਨੂੰ ਨਾਮ ਕਦੇ ਨਾ ਵਿਸਰੇ, ਮੈਂ ਹਰ ਵੇਲੇ ਉਹ ਸਤਿਗੁਰ ਸੱਚੇ ਪਾਤਸ਼ਾਹ ਦੇ ਨਾਲ ਕਨੈਕਟ ਰਵਾਂ। ਕਹਿੰਦੇ ਜਦੋਂ ਕਾਕਾ ਸਿੰਘ ਨੇ ਨਾਮ ਦੀ ਦਾਤ ਮੰਗੀ ਤਾਂ ਮਹਾਂਪੁਰਖਾਂ ਨੇ ਉਹਨੂੰ ਘੁੱਟ ਕੇ ਗਲਵੱਕੜੀ ਦੇ ਵਿੱਚ ਲੈ ਲਿਆ ਅਤੇ ਕਿਹਾ, ਕਾਕਾ ਸਿੰਘ ਸਦਕੇ ਤੇਰੇ ਤੇ। ਕਾਕਾ ਸਿੰਘ ਜੇ ਤੂੰ ਚਾਹੁੰਦਾ ਤਾਂ ਆਪਣੇ ਘਰ ਦੀ ਗਰੀਬੀ ਦੂਰ ਕਰਨ ਦੀ ਬੇਨਤੀ ਕਰ ਸਕਦਾ ਸੀ, ਜੇ ਤੂੰ ਚਾਹੁੰਦਾ ਤਾਂ ਆਪਣੇ ਘਰ ਦੇ ਕਲੇਸ਼ ਨੂੰ ਦੂਰ ਕਰਨ ਦੀ ਬੇਨਤੀ ਕਰ ਸਕਦਾ ਸੀ। ਅੱਜ ਗੁਰੂ ਨਾਨਕ ਪਾਤਸ਼ਾਹ ਦੇ ਘਰ ਤੋਂ ਤੈਨੂੰ ਉਹ ਵੀ ਮਿਲ ਜਾਣਾ ਸੀ, ਪਰ ਤੂੰ ਮੰਗਿਆ ਹੈ ਨਾਮ।
ਤੇ ਜੇ ਹੁਣ ਤੂੰ ਨਾਮ ਮੰਗਿਆ ਏ ਨਾ, ਹੁਣ ਤੈਨੂੰ ਹੋਰ ਕੁਝ ਵੀ ਮੰਗਣ ਦੀ ਲੋੜ ਪੈਣੀ ਨਹੀਂ ਆ। ਇਹ ਸਾਰੀਆਂ ਚੀਜ਼ਾਂ ਆਪੇ ਹੀ ਤੇਰੇ ਮਗਰ ਮਗਰ ਫਿਰਨਗੀਆਂ। ਹੁਣ ਤੈਨੂੰ ਨਹੀਂ ਪਤਾ ਕਿ ਤੇਰੇ ਉੱਤੇ ਕੀ ਕੀ ਕਿਰਪਾ ਹੋਣੀ ਆ। ਇਹ ਕਹਿ ਕੇ ਕਮਾਈ ਵਾਲੇ ਮਹਾਂਪੁਰਖਾਂ ਨੇ ਕਾਕਾ ਸਿੰਘ ਜੀ ਦੇ ਨਾਲ ਬਚਨ ਕਰਨੇ ਸ਼ੁਰੂ ਕਰ ਦਿੱਤੇ। ਬਾਬਾ ਜੀ ਨੇ ਕਿਹਾ ਵੀ ਭਾਈ ਹੁਣ ਅੱਜ ਤੋਂ ਬਾਅਦ ਅੰਮ੍ਰਿਤ ਵੇਲੇ 2 ਵਜੇ ਉੱਠ ਜਾਵੀਂ। 2 ਵਜੇ ਉੱਠ ਕੇ ਕੇਸੀ ਇਸ਼ਨਾਨ ਕਰਕੇ ਸਭ ਤੋਂ ਪਹਿਲਾਂ ਕੁਝ ਸਮਾਂ ਵਾਹਿਗੁਰੂ ਜੀ ਦੇ ਨਾਮ ਦਾ ਅਭਿਆਸ ਕਰਨਾ ਹੈ, ਭਾਵ ਕਿ ਵਾਹਿਗੁਰੂ ਵਾਹਿਗੁਰੂ ਜਪਣਾ ਹੈ। ਫਿਰ ਉਸ ਤੋਂ ਬਾਅਦ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਕਰਨਾ, ਉਸ ਤੋਂ ਬਾਅਦ 5 ਪਾਠ ਜਪਜੀ ਸਾਹਿਬ ਜੀ ਦੇ ਕਰਨੇ ਆ ਅਤੇ ਉਸ ਤੋਂ ਉਪਰੰਤ 5 ਬਾਣੀਆਂ ਦਾ ਨਿਤਨੇਮ ਕਰਨਾ ਹੈ। ਫਿਰ ਜਦੋਂ ਤੂੰ ਆਪਣੇ ਕੰਮ ਤੇ ਜਾਵੇਂਗਾ, ਆਪਣੀ ਹੱਟੀ ਤੇ ਜਾਵੇਂਗਾ, ਕਿਉਂਕਿ ਕਾਕਾ ਸਿੰਘ ਦੀ ਕਰਿਆਨੇ ਦੀ ਹੱਟੀ ਸੀ, ਤਾਂ ਬਾਬਾ ਜੀ ਨੇ ਕਿਹਾ ਤੂੰ ਉੱਥੇ ਖਰਾ ਸੌਦਾ ਵੇਚਣਾ ਹੈ, ਤੇਰੇ ਸੌਦੇ ਦੇ ਵਿੱਚ ਬਿਲਕੁਲ ਮਿਲਾਵਟ ਨਹੀਂ ਹੋਣੀ ਚਾਹੀਦੀ, ਪੂਰਾ ਤੋਲਣਾ ਹੈ ਅਤੇ ਰੇਟ ਇੱਕ ਹੋਵੇ। ਭਾਵ ਕਿ ਇਹ ਸਾਰੇ ਬਚਨ ਬਰਕਤ ਦੇ ਰੂਪ ਦੇ ਵਿੱਚ ਕਾਕਾ ਸਿੰਘ ਜੀ ਨੂੰ ਬਾਬਾ ਜੀ ਨੇ ਦੇ ਦਿੱਤੇ ਤੇ ਕਾਕਾ ਸਿੰਘ ਜੀ ਨੇ ਵੀ ਅੱਗੋਂ ਬਾਬਾ ਜੀ ਦੇ ਬਚਨ ਪੂਰੇ ਨੇਮ ਦੇ ਨਾਲ ਨਿਭਾਏ, ਕਿਉਂਕਿ ਕਾਕਾ ਸਿੰਘ ਜੀ ਭਗਤੀ ਭਾਵ ਦੇ ਵਿੱਚ ਤਾਂ ਪਹਿਲਾਂ ਹੀ ਬੜਾ ਅੱਗੇ ਸਨ, ਉੱਤੋਂ ਹੁਣ ਬਾਬਾ ਜੀ ਦੇ ਵੱਲੋਂ ਨੇਮ ਮਿਲ ਗਿਆ, ਬਾਬਾ ਜੀ ਦੇ ਬਚਨ ਮਿਲ ਗਏ, ਤਾਂ ਬਸ ਕਾਕਾ ਸਿੰਘ ਜੀ ਨੇ ਪੂਰੇ ਨੇਮ ਦੇ ਨਾਲ ਨੇਮ ਨਿਭਾਉਣਾ ਸ਼ੁਰੂ ਕੀਤਾ, ਬਾਬਾ ਜੀ ਦੇ ਬਚਨ ਕਮਾਉਣੇ ਸ਼ੁਰੂ ਕੀਤੇ। ਜਿਵੇਂ ਜਿਵੇਂ ਨੇਮ ਨਿਭਾ ਰਿਹਾ ਏ, ਬਾਬਾ ਜੀ ਦੇ ਬਚਨ ਕਮਾ ਰਿਹਾ ਏ, ਉਵੇਂ ਉਵੇਂ ਉਹਦੀ ਤਰੱਕੀ ਵੱਧ ਰਹੀ ਆ। ਕਾਕਾ ਸਿੰਘ ਦੇ ਚਰਚੇ ਚਾਰ ਚੁਫੇਰੇ ਹੋਣ ਲੱਗੇ ਵੀ ਭਾਈ ਇਹ ਹੱਟੀ ਵਾਲਾ ਸੌਦਾ ਖਰਾ ਵੇਚਦਾ ਹੈ, ਸੌਦੇ ਦਾ ਰੇਟ ਵੀ ਬੜਾ ਸਸਤਾ ਰੱਖਿਆ ਹੈ ਅਤੇ ਇਹਦੀ ਬੋਲਬਾਣੀ ਵੀ ਬੜੀ ਮਿੱਠੀ ਆ। ਕਹਿੰਦੇ ਇਵੇਂ ਦੂਰੋਂ ਨੇੜਿਓਂ ਲੋਕ ਇਹਦੇ ਕੋਲ ਆ ਕੇ ਸੌਦਾ ਖਰੀਦਣ ਲੱਗੇ। ਉਸ ਵੇਲੇ ਦੇ ਪਠਾਣ ਵੀ ਕਾਕਾ ਸਿੰਘ ਦੇ ਮੁਰੀਦ ਹੋ ਗਏ, ਉਹ ਵੀ ਬੜੀਆਂ ਤਾਰੀਫਾਂ ਕਰਿਆ ਕਰਨ। ਭਾਵ ਕਿ ਕਾਕਾ ਸਿੰਘ ਜੀ ਤਾਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਲੱਗੇ। ਦਿਨਾਂ ਦੇ ਵਿੱਚ ਹੀ ਕਾਕਾ ਸਿੰਘ ਜੀ ਇੱਕ ਵੱਡੇ ਸ਼ਾਹੂਕਾਰ ਬਣ ਗਏ। ਕਹਿੰਦੇ ਹੁਣ ਜਦੋਂ ਕਾਕਾ ਸਿੰਘ ਸ਼ਾਹੂਕਾਰ ਬਣ ਗਿਆ ਤਾਂ ਕਾਕਾ ਸਿੰਘ ਨੇ ਇੱਕ ਕਦਮ ਆਪਣੇ ਆਪ ਹੀ ਗੁਰੂ ਵਾਲੇ ਪਾਸੇ ਹੋਰ ਵਧਾ ਲਿਆ। ਪਹਿਲਾਂ ਖੁਦ ਨਾਮ ਜਪਦਾ ਸੀ, ਹੁਣ ਇਹਨੇ ਜਪਾਉਣਾ ਸ਼ੁਰੂ ਕਰ ਦਿੱਤਾ। ਜੋ ਵੀ ਨੇਮ ਬਾਬਾ ਜੀ ਨੇ ਦਿੱਤਾ ਸੀ, ਜੋ ਬਚਨ ਬਾਬਾ ਜੀ ਨੇ ਦਿੱਤੇ ਸਨ, ਉਹ ਤਾਂ ਉਸੇ ਤਰ੍ਹਾਂ ਨਿਭਾ ਰਿਹਾ ਹੈ, ਪਰ ਹੁਣ ਇਹਨੇ ਇੱਕ ਚੇਂਜ ਕੀਤਾ। ਜਿੰਨੇ ਵਜੇ ਪਹਿਲਾਂ ਆਪਣੀ ਹੱਟੀ ਬੰਦ ਕਰਦਾ ਸੀ ਨਾ, ਉਸ ਤੋਂ ਪਹਿਲਾਂ ਹੱਟੀ ਬੰਦ ਕਰਨੀ ਸ਼ੁਰੂ ਕਰ ਦਿੱਤੀ। ਸ਼ਾਮ ਵੇਲੇ ਜੋ ਸਮਾਂ ਆਪਣੀ ਹੱਟੀ ਤੇ ਬਿਤਾਉਂਦਾ ਸੀ, ਉਹ ਘਰ ਦੇ ਵਿੱਚ ਸੰਗਤ ਦੇ ਨਾਲ ਨਾਮ ਜਪ ਕੇ ਬਿਤਾਉਣ ਲੱਗਾ। ਭਾਵ ਕਿ ਆਪਣੇ ਘਰ ਦੇ ਵਿੱਚ ਸਾਧ ਸੰਗਤ ਕਰਨੀ ਸ਼ੁਰੂ ਕਰ ਦਿੱਤੀ। ਜੋ ਵੀ ਸੰਗਤਾਂ ਆਉਂਦੀਆਂ, ਰਲ ਮਿਲ ਕੇ ਭਜਨ ਬੰਦਗੀ ਕਰਦੇ ਅਤੇ ਕਾਕਾ ਸਿੰਘ ਜੀ ਪਦਾਰਥਾਂ ਦੇ ਨਾਲ ਵੀ ਸੰਗਤ ਦੀ ਸੇਵਾ ਕਰਦੇ। ਜਲ ਪਾਣੀ ਪ੍ਰਸ਼ਾਦਾ ਜੋ ਵੀ ਪਦਾਰਥਾਂ ਦੇ ਨਾਲ ਸੇਵਾ ਕਰ ਸਕਦੇ, ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਹੁਣ ਤਾਂ ਕਾਕਾ ਸਿੰਘ ਜੀ ਦੇ ਚਰਚੇ ਹੋਰ ਵੀ ਚਾਰ ਚੁਫੇਰੇ ਵੱਧ ਗਏ।
ਕਾਕਾ ਸਿੰਘ ਜੀ ਦਾ ਵੀ ਇੱਕ ਨਵਾਂ ਹੀ ਰੂਪ ਨਿਕਲ ਕੇ ਸਾਹਮਣੇ ਆ ਰਿਹਾ ਸੀ। ਹੌਲੀ ਹੌਲੀ ਕਾਕਾ ਸਿੰਘ ਜੀ ਦੇ ਬੋਲ ਵੀ ਸੱਚ ਹੋਣ ਲੱਗ ਪਏ। ਕਹਿੰਦੇ ਇਦਾਂ ਹੀ ਬਾਬਾ ਜੀ ਦਾ ਜੋੜ ਮੇਲਾ ਆ ਗਿਆ ਅਤੇ ਕਾਕਾ ਸਿੰਘ ਜੀ ਹਰ ਵਾਰ ਜੋੜ ਮੇਲੇ ਦੇ ਉੱਤੇ ਬਾਬਾ ਜੀ ਦੇ ਦਰਸ਼ਨ ਕਰਨ ਦੇ ਲਈ ਜਾਂਦੇ ਸਨ। ਇਸ ਵਾਰ ਉਹ ਸੰਗਤ ਦਾ ਵੱਡਾ ਕਾਫਲਾ ਨਾਲ ਲੈ ਕੇ ਬਾਬਾ ਜੀ ਦੇ ਦਰਸ਼ਨ ਕਰਨ ਦੇ ਲਈ ਗਏ। ਜਦੋਂ ਘਰੋਂ ਚੱਲੇ ਤਾਂ ਆਪਣੀ ਘਰਵਾਲੀ ਦੇ ਨਾਲ ਸਲਾਹ ਕੀਤੀ ਕਿ ਇਸ ਵਾਰ ਜਾਵਾਂਗਾ ਤਾਂ ਬਾਬਾ ਜੀ ਦੇ ਨਾਲ ਆਪਣੀ ਧੀ ਬਾਰੇ ਗੱਲ ਕਰਕੇ ਆਵਾਂਗਾ, ਕਿਉਂਕਿ ਧੀ ਜਵਾਨ ਹੋ ਗਈ ਆ, ਧੀ ਨੂੰ ਚੰਗਾ ਘਰ ਬਾਰ ਲੱਭ ਜਾਵੇ, ਇਹ ਬੇਨਤੀ ਬਾਬਾ ਜੀ ਦੇ ਅੱਗੇ ਕਰਕੇ ਆਵਾਂਗਾ। ਕਹਿੰਦੇ ਇਹ ਸਲਾਹ ਕਰਕੇ ਸੰਗਤ ਨੂੰ ਨਾਲ ਲੈ ਕੇ ਮਹਾਂਪੁਰਖਾਂ ਦੇ ਕੋਲ ਪਹੁੰਚ ਗਿਆ। ਕਹਿੰਦੇ ਸਮਾਗਮਾਂ ਦੀ ਸਮਾਪਤੀ ਹੋਈ ਤਾਂ ਮਹਾਂਪੁਰਖ ਜੀ ਸੰਗਤ ਨੂੰ ਮਿਲਣ ਲੱਗੇ। ਕਹਿੰਦੇ ਜਦੋਂ ਸੰਗਤ ਨੂੰ ਮਿਲੇ ਤਾਂ ਕੁਝ ਸੰਗਤਾਂ ਨੂੰ ਬਾਬਾ ਜੀ ਨੇ ਪੁੱਛਿਆ, ਭਾਈ ਤੁਸੀਂ ਕੌਣ ਹੋ ਅਤੇ ਕਿੱਥੋਂ ਆਏ ਹੋ? ਤਾਂ ਕਹਿੰਦੇ ਉਹਨਾਂ ਸੰਗਤਾਂ ਨੇ ਕਿਹਾ, ਬਾਬਾ ਜੀ ਅਸੀਂ ਕਾਕਾ ਸਿੰਘ ਜੀ ਦੇ ਨਾਲ ਆਏ ਹਾਂ। ਕਹਿੰਦੇ ਬਾਬਾ ਜੀ ਬੜੇ ਖੁਸ਼ ਹੋਏ ਅਤੇ ਕਿਹਾ, ਕਾਕਾ ਸਿੰਘ ਜੀ ਆਪ ਕਿੱਥੇ ਨੇ? ਸੰਗਤ ਨੇ ਕਿਹਾ, ਬਾਬਾ ਜੀ ਉਹ ਬਾਹਰ ਖੜੇ ਨੇ, ਉਹ ਤੁਹਾਡੀ ਆਵਾਜ਼ ਦੀ ਉਡੀਕ ਕਰ ਰਹੇ ਨੇ। ਮਹਾਂਪੁਰਖਾਂ ਨੇ ਕਿਹਾ, ਭਾਈ ਉਹਨੂੰ ਕੋਈ ਰੋਕ ਆ, ਉਹ ਜਦੋਂ ਮਰਜ਼ੀ ਆ ਜਾ ਸਕਦਾ ਹੈ। ਸੰਗਤਾਂ ਨੇ ਕਿਹਾ, ਨਹੀਂ ਬਾਬਾ ਜੀ, ਉਹ ਤੁਹਾਡੀ ਆਵਾਜ਼ ਦੀ ਉਡੀਕ ਕਰ ਰਹੇ ਨੇ। ਕਹਿੰਦੇ ਬਾਬਾ ਜੀ ਨੇ ਆਵਾਜ਼ ਮਾਰੀ ਤਾਂ ਕਾਕਾ ਸਿੰਘ ਜੀ ਅੰਦਰ ਆਏ। ਪਹਿਲਾਂ ਮਹਾਰਾਜ ਜੀ ਦੇ ਦਰਸ਼ਨ ਕੀਤੇ, ਭਾਵ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਫਿਰ ਮਹਾਂਪੁਰਖਾਂ ਦੇ ਦਰਸ਼ਨ ਕੀਤੇ। ਮਹਾਂਪੁਰਖਾਂ ਨੇ ਫਿਰ ਅੱਜ ਕਾਕਾ ਸਿੰਘ ਨੂੰ ਕਿਹਾ, ਕਾਕਾ ਸਿੰਘ ਤੇਰੇ ਤੋਂ ਸਦਕੇ ਹੁਣ ਤਾਂ ਤੂੰ ਇੱਕ ਪੌੜੀ ਹੋਰ ਉੱਪਰ ਚੜ੍ਹ ਗਿਆ ਏ, ਬੜਾ ਵਧੀਆ ਕੰਮ ਕਰ ਰਿਹਾ ਏ। ਕਾਕਾ ਸਿੰਘ, ਅਸੀਂ ਅੱਜ ਤੇਰੇ ਤੋਂ ਫਿਰ ਬੜੇ ਖੁਸ਼ ਆ, ਅਸੀਂ ਤੈਨੂੰ ਅੱਜ ਫੇਰ ਕੁਝ ਦੇਣਾ ਚਾਹੁੰਦੇ ਆ, ਪਰ ਅੱਜ ਤੂੰ ਮੰਗ ਦੁਨਿਆਵੀ ਮੰਗੀਂ। ਤੇ ਕਹਿੰਦੇ ਕਾਕਾ ਸਿੰਘ ਜੀ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਅਤੇ ਨਾਲ ਹੀ ਕਾਕਾ ਸਿੰਘ ਜੀ ਨੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਕਿਹਾ, ਬਾਬਾ ਜੀ ਧੀ ਦੇ ਲਈ ਕੋਈ ਚੰਗਾ ਘਰ-ਬਾਰ ਮਿਲ ਜਾਵੇ। ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ, ਕਾਕਾ ਸਿੰਘ ਤੂੰ ਇੱਕ ਸ਼ਾਹੂਕਾਰ ਆ, ਤੇਰਾ ਇੰਨਾ ਉੱਚਾ ਰੁਤਬਾ ਏ, ਭਾਵ ਕਿ ਧਨ ਦੌਲਤ ਵੀ ਬਥੇਰੀ ਆ, ਤੇਰਾ ਨਾਮ ਵੀ ਚਾਰ ਚੁਫੇਰੇ ਆ, ਤੈਨੂੰ ਰਿਸ਼ਤਿਆਂ ਦੀ ਘਾਟ ਆ, ਤੂੰ ਤਾਂ ਜਿਸ ਘਰ ਬਾਰ ਵੱਲ ਉਂਗਲ ਕਰ ਲਵੇਂ ਉਹਨਾਂ ਦੇ ਭਾਗ ਖੁੱਲ ਜਾਣਗੇ, ਤੂੰ ਸਾਨੂੰ ਕਹਿ ਰਿਹਾ ਏ। ਕਹਿੰਦੇ ਕਾਕਾ ਸਿੰਘ ਜੀ ਕਹਿਣ ਲੱਗੇ, ਬਾਬਾ ਜੀ ਤੁਸੀਂ ਸਹੀ ਕਹਿ ਰਹੇ ਹੋ, ਘਾਟਾ ਕੋਈ ਨਹੀਂ ਆ, ਪਰ ਜਿੱਥੇ ਤੁਹਾਡੀ ਨਜ਼ਰ ਨੇ ਪਹੁੰਚ ਜਾਣਾ ਏ ਉੱਥੇ ਕਾਕੇ ਦੀ ਨਜ਼ਰ ਨਹੀਂ ਪਹੁੰਚ ਸਕਦੀ। ਹੋ ਸਕਦਾ ਏ ਮੈਂ ਇਹ ਦੁਨੀਆ ਦੀ ਚਮਕ ਦਮਕ ਤੇ ਡੁੱਲ ਜਾਵਾਂ, ਕੋਈ ਗਲਤ ਫੈਸਲਾ ਕਰ ਲਵਾਂ, ਪਰ ਤੁਸੀਂ ਜੋ ਫੈਸਲਾ ਕਰੋਗੇ ਸਹੀ ਹੋਵੇਗਾ। ਤੇ ਕਹਿੰਦੇ ਮਹਾਂਪੁਰਖ ਜੀ ਕਹਿਣ ਲੱਗੇ, ਅੱਛਾ ਇੰਨਾ ਮਾਣ ਦਿੰਨਾ ਏ ਸਾਨੂੰ, ਫਿਰ ਜਿੱਥੇ ਅਸੀਂ ਕਵਾਂਗੇ ਉੱਥੇ ਰਿਸ਼ਤਾ ਕਰ ਦੇਵੇਂਗਾ? ਤੇ ਕਹਿੰਦੇ ਕਾਕਾ ਸਿੰਘ ਜੀ ਕਹਿਣ ਲੱਗੇ, ਬਾਬਾ ਜੀ, ਤੁਹਾਡਾ ਹੁਕਮ ਸਿਰ ਮੱਥੇ, ਜੇ ਤੁਸੀਂ ਰਿਸ਼ਤਾ ਲੱਭ ਕੇ ਦਿਓ ਤਾਂ ਮੈਨੂੰ ਹੋਰ ਕੀ ਚਾਹੀਦਾ ਹੈ। ਤਾਂ ਕਹਿੰਦੇ ਕੋਲ ਹੀ ਇੱਕ ਲੜਕਾ ਬੈਠਾ ਸੀ ਜਿਸ ਦਾ ਨਾਮ ਸਾਖੀ ਦੇ ਵਿੱਚ ਸ਼ਬੀਲ ਸਿੰਘ ਜੀ ਲਿਖਿਆ ਗਿਆ ਹੈ। ਕਹਿੰਦੇ ਮਹਾਂਪੁਰਖਾਂ ਨੇ ਉਸ ਲੜਕੇ ਵੱਲ ਉਂਗਲ ਕਰ ਦਿੱਤੀ, ਕਿਹਾ, ਕਾਕਾ ਸਿੰਘ, ਸਾਨੂੰ ਤਾਂ ਤੇਰੀ ਧੀ ਦੇ ਲਈ ਇਹ ਲੜਕਾ ਪਸੰਦ ਆ, ਤੂੰ ਦੇਖ ਲਾ। ਕਹਿੰਦੇ ਕਾਕਾ ਸਿੰਘ ਕਹਿਣ ਲੱਗਾ, ਬਾਬਾ ਜੀ, ਜੋ ਤੁਸੀਂ ਮੇਰੀ ਧੀ ਦੇ ਲਈ ਚੁਣਿਆ ਏ ਉਹ ਹੀਰਾ ਹੀ ਹੋਵੇਗਾ। ਮਹਾਂਪੁਰਖਾਂ ਨੇ ਕਿਹਾ, ਕਾਕਾ ਸਿੰਘ, ਮੇਰੀ ਗੱਲ ਪੂਰੀ ਸੁਣ ਲਾ। ਮਹਾਂਪੁਰਖਾਂ ਨੇ ਕਿਹਾ, ਕਾਕਾ ਸਿੰਘ, ਇਹ ਲੜਕਾ ਪੈਸੇ ਪੱਖੋਂ ਗਰੀਬ ਆ, ਤੇਰੇ ਜਿੰਨਾ ਅਮੀਰ ਨਹੀਂ ਆ, ਨਾ ਹੀ ਇਹਦਾ ਤੇਰੇ ਜਿੰਨਾ ਨਾਮ ਆ, ਪਰ ਹਾਂ ਭਜਨ ਬੰਦਗੀ ਨਾਮ ਦੇ ਵਿੱਚ ਇਹ ਧਨੀ ਆ। ਕਹਿੰਦੇ ਕਾਕਾ ਸਿੰਘ ਨੇ ਕਿਹਾ, ਬਾਬਾ ਜੀ, ਕਾਕਾ ਸਿੰਘ ਆਪਣੀ ਔਕਾਤ ਨਹੀਂ ਭੁੱਲਿਆ, ਅੱਜ ਜੋ ਵੀ ਆ ਤੁਹਾਡੇ ਕਰਕੇ ਆ, ਇਹ ਨਾਮ ਦੀ ਕਮਾਈ ਕਰਕੇ ਆ। ਇਸ ਕਰਕੇ ਤੁਸੀਂ ਜੋ ਵੀ ਮੇਰੀ ਧੀ ਦੇ ਲਈ ਫੈਸਲਾ ਕਰੋਗੇ ਨਾ, ਮੈਨੂੰ ਮਨਜ਼ੂਰ ਆ, ਮੇਰੀ ਖੁਸ਼ੀ ਤੁਹਾਡੀ ਖੁਸ਼ੀ ਦੇ ਵਿੱਚ ਆ। ਕਹਿੰਦੇ ਮਹਾਂਪੁਰਖਾਂ ਨੇ ਉਹ ਲੜਕੇ ਦੀ ਮਾਂ ਨੂੰ ਵੀ ਆਵਾਜ਼ ਮਾਰੀ, ਮਾਂ ਨੂੰ ਵੀ ਪੁੱਛਿਆ ਕਿ ਬੀਬੀ, ਤੁਸੀਂ ਵੀ ਦੱਸ ਦਿਓ, ਤੁਸੀਂ ਇਸ ਰਿਸ਼ਤੇ ਤੋਂ ਖੁਸ਼ ਹੋ? ਤਾਂ ਕਹਿੰਦੇ ਬੀਬੀ ਵੀ ਐਡੇ ਵੱਡੇ ਘਰ ਦੇ ਨਾਲ ਰਿਸ਼ਤਾ ਜੁੜਨ ਦੀ ਗੱਲ ਸੁਣ ਕੇ ਹੀ ਸੁੰਨ ਹੋ ਗਈ। ਫਿਰ ਕਹਿਣ ਲੱਗੀ, ਬਾਬਾ ਜੀ, ਇੰਨੇ ਵੱਡੇ ਘਰ ਦੇ ਨਾਲ ਮੱਥਾ ਲਾ ਕੇ ਅਸੀਂ ਪੁਗਾ ਲਵਾਂਗੇ? ਤਾਂ ਕਹਿੰਦੇ ਮਹਾਂਪੁਰਖਾਂ ਨੇ ਕਿਹਾ, ਬੀਬੀ, ਪੁਗਾਉਣ ਦੀ ਗੱਲ ਬਾਅਦ ਵਿੱਚ, ਤੁਸੀਂ ਪਹਿਲਾਂ ਇਹ ਦੱਸੋ, ਤੁਸੀਂ ਇਸ ਰਿਸ਼ਤੇ ਤੋਂ ਖੁਸ਼ ਹੋ? ਤਾਂ ਕਹਿੰਦੇ ਬੀਬੀ ਨੇ ਵੀ ਹੱਥ ਜੋੜ ਕੇ ਕਿਹਾ, ਬਾਬਾ ਜੀ, ਤੁਹਾਡੀ ਖੁਸ਼ੀ ਦੇ ਵਿੱਚ ਹੀ ਸਾਡੀ ਖੁਸ਼ੀ। ਤੇ ਕਹਿੰਦੇ ਮਹਾਂਪੁਰਖਾਂ ਨੇ ਉਸੇ ਵੇਲੇ ਆਪਣੇ ਕੋਲੋਂ 1.25 ਰੁਪਇਆ ਅਤੇ ਗੁੜ ਦੀ ਢੇਲੀ ਮੁੰਡੇ ਦੀ ਝੋਲੀ ਦੇ ਵਿੱਚ ਪਾ ਕੇ ਰਿਸ਼ਤਾ ਪੱਕਾ ਕਰ ਦਿੱਤਾ। ਸੋ ਸੰਗਤ ਜੀ, ਇਹ ਸਾਖੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਕਿ ਮਹਾਂਪੁਰਖਾਂ ਦੇ ਬਚਨ ਸੁਣ ਲੈਣੇ ਸੌਖੇ ਆ, ਪਰ ਕਮਾਉਣੇ ਬੜੇ ਔਖੇ ਆ। ਪਰ ਜੋ ਕਮਾ ਲੈਂਦੇ ਆ ਨਾ, ਫਿਰ ਉਹ ਸਭ ਕੁਝ ਪਾ ਲੈਂਦੇ ਆ, ਕਿਉਂਕਿ ਜਿਹੜੇ ਕਮਾਈ ਵਾਲੇ ਸੰਤ ਮਹਾਂਪੁਰਖਾਂ ਨੇ ਕਮਾਈਆਂ ਕੀਤੀਆਂ ਨੇ, ਉਹ ਖੁਦ ਨਹੀਂ ਬੋਲਦੇ, ਉਹਨਾਂ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਆਪ ਹੀ ਬੋਲ ਰਹੇ ਹੁੰਦੇ ਨੇ। ਅਤੇ ਜਿਸ ਬੰਦੇ ਦੇ ਕੋਲ ਨਾਮ ਦੀ ਕਮਾਈ ਆ ਨਾ, ਸਮਝੋ ਉਹ ਦੁਨੀਆ ਦਾ ਸਭ ਤੋਂ ਧਨਵਾਨ ਬੰਦਾ ਹੈ। ਨਾਮ ਦੇ ਪਿੱਛੇ ਸੁੱਖ ਪਦਾਰਥ, ਰਿੱਧੀਆਂ ਸਿੱਧੀਆਂ ਸਭ ਹੱਥ ਜੋੜ ਕੇ ਆਉਂਦੀਆਂ ਨੇ। ਸੋ ਸੰਗਤ ਜੀ, ਜੇਕਰ ਇਹ ਸਾਖੀ, ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਹੀਂ ਲੱਗੀ ਜਾਂ ਫਿਰ ਸਾਖੀ ਸੁਣਾਉਂਦਿਆਂ ਤੋਂ ਹੀ ਵਿੱਚ ਕੋਈ ਗਲਤੀ ਹੋ ਗਈ ਆ, ਕੋਈ ਭੁੱਲ ਰਹਿ ਗਈ ਆ, ਤਾਂ ਵਾਹਿਗੁਰੂ ਜੀ, ਸੰਗਤ ਜੀ, ਤੁਸੀਂ ਮੈਨੂੰ ਮਾਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।